Math ਦੇ ਅਧਿਆਪਕ ਗਗਨ ਪ੍ਰਤਾਪ ਦੇ ਨਾਂ ਤੇ ਇੱਕ ਵੀਡੀਓ ਵਾਇਰਲ ਹੋਇਆ, ਜਿਸ ਨੇ ਇੰਟਰਨੈਟ ਤੇ ਹਲਚਲ ਮਚਾ ਦਿੱਤੀ। ਉਹ ਵਿਦਿਆਰਥੀਆਂ ਨੂੰ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਵਾਉਂਦੇ ਹਨ ਤੇ ਇਸ ਟਵੀਟ ਵਿੱਚ ਐਗਜ਼ਾਮ ਅਤੇ ਰਿਜ਼ਰਵੇਸ਼ਨ ਰਾਖਵੇਂਕਰਨ ਤੇ ਟਿੱਪਣੀ ਕੀਤੀ ਗਈ। ਇਸ ਵਿਵਾਦਿਤ ਟਵੀਟ ਨੇ ਦੋਵਾਂ ਗਰੁੱਪਾਂ ਵਿਚਾਲੇ ਬਹਿਸ ਛੇੜ ਦਿੱਤੀ। ਇੱਕ ਪਾਸੇ ਜਿੱਥੇ ਵਿਰੋਧੀਆਂ ਨੇ ਟਵੀਟ ਦੇ ਖਿਲਾਫ ਉਹਨਾਂ ਨੂੰ ਰਿਜ਼ਰਵੇਸ਼ਨ ਵਿਰੋਧੀ ਦੱਸ ਕੇ ਟ੍ਰੈਂਡ ਸ਼ੁਰੂ ਕਰ ਦਿੱਤਾ, ਉੱਥੇ ਹੀ ਦੂਜੇ ਪਾਸੇ ਸਮਰਥਕਾਂ ਨੇ ਵੀ ਆਪਣੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੱਤੀ। ਮੁੱਦਾ ਇਹ ਸੀ ਕਿ ਰਿਜ਼ਰਵੇਸ਼ਨ ਅਤੇ ਐਗਜ਼ਾਮਸ ਦੀ ਨਿਰਪੱਖਤਾ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਗਰਮਾ-ਗਰਮ ਟਕਰਾਅ ਹੋਇਆ ਸੀ। ਕਈਆਂ ਨੇ ਇਸ ਨੂੰ ਬੇਇਨਸਾਫੀ ਦੱਸਿਆ, ਜਦੋਂ ਕਿ ਕਈਆਂ ਨੇ ਇਸ ਨੂੰ ਜ਼ਰੂਰੀ ਦੱਸਿਆ। ਉਹਨਾਂ ਨੇ ਐਕਸ ਤੇ ਭਾਰਤ ਦੇ ਐਜੂਕੇਸ਼ਨ ਸਿਸਟਮ ਬਾਰੇ ਲਿਖਿਆ। ਉਹਨਾਂ ਲਿਖਿਆ ਕਿ ਭਵਿੱਖ ਵਿੱਚ ਭਾਰਤ ਦਾ ਪ੍ਰੀਖਿਆ ਪੈਟਰਨ 2040, UR ਸਾਰੇ ਸਵਾਲਾਂ ਦੇ ਜਵਾਬ ਦਿਓ, OBC ਕੁਝ ਸਵਾਲਾਂ ਦੇ ਜਵਾਬ ਦਿਓ, SC ਪ੍ਰੀਖਿਆ ਦੇਣ ਲਈ ਤੁਹਾਡਾ ਧੰਨਵਾਦ ਤੇ ST apply ਕਰਨ ਲਈ ਤੁਹਾਡਾ ਧੰਨਵਾਦ। ਉਹਨਾਂ ਨੇ ਅੱਗੇ ਲਿਖਿਆ ਕਿ ਜੇਕਰ ਸੂਬੇ ਦੀਆਂ ਸਰਕਾਰਾਂ ਇਸੇ ਤਰ੍ਹਾਂ ਰਿਜ਼ਰਵੇਸ਼ਨ ਨੂੰ ਵਧਾਉਂਦੀਆਂ ਰਹੀਆਂ ਤਾਂ ਇਹੀ ਹਾਲ ਹੋਵੇਗਾ। ਰਾਖਵੇਂਕਰਨ ਤੋਂ ਇਲਾਵਾ ਸਾਨੂੰ ਕੁਝ ਹੋਰ ਵੀ ਸੋਚਣਾ ਪਵੇਗਾ। ਸੋਸ਼ਲ ਮੀਡੀਆ ਦੀਆਂ ਗਲੀਆਂ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਵਿਵਾਦਿਤ ਟਵੀਟ ਗਗਨ ਪ੍ਰਤਾਪ ਨੇ ਆਪਣੇ ਅਧਿਕਾਰਤ ਟਵਿੱਟਰ ਹੈਂਡਲ ਤੋਂ ਕੀਤਾ ਸੀ ਤੇ ਬਾਅਦ ਵਿੱਚ ਇਸ ਨੂੰ ਡਿਲੀਟ ਕਰ ਦਿੱਤਾ ਗਿਆ ਸੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅਜੇ ਤੱਕ ਉਹਨਾਂ ਦੇ ਟਵਿੱਟਰ ਜਾਂ ਇੰਸਟਾਗ੍ਰਾਮ ਅਕਾਊਂਟ ਤੋਂ ਟਵੀਟ ਨੂੰ ਨਕਾਰਨ ਵਾਲਾ ਕੋਈ ਵੀ ਕਿਸੇ ਤਰ੍ਹਾਂ ਦਾ ਬਿਆਨ ਸਾਹਮਣੇ ਨਹੀਂ ਆਇਆ। ਉੱਥੇ ਹੀ ਇੱਕ ਯੂਜ਼ਰ ਨੇ ਟਵੀਟ ਕੀਤਾ, ਟਵੀਟ ਡਿਲੀਟ ਕਰਨ ਨਾਲ ਕੁਝ ਨਹੀਂ ਹੋਵੇਗਾ, ਤੁਹਾਡਾ ਜਾਤੀਵਾਦੀ ਚਿਹਰਾ ਸਭ ਦੇ ਸਾਹਮਣੇ ਆ ਗਿਆ। ਟਵੀਟ ਡਿਲੀਟ ਕਰਨਾ ਤਾਂ ਤੁਹਾਡੀ ਪੁਰਾਣੀ ਆਦਤ ਰਹੀ ਹੈ, ਮਾਫੀ ਤਾਂ ਤੁਹਾਨੂੰ ਮੰਗਣੀ ਪਵੇਗੀ। ਇਸ ਯੂਜ਼ਰ ਨੇ ਨਾਲ ਹੀ #ਗਗਨਪ੍ਰਤਾਪ ਮਾਫੀ ਮੰਗੋ ਦੀ ਵਰਤੋਂ ਕੀਤੀ। ਵਿਰੋਧੀਆਂ ਨੂੰ ਲੱਗਿਆ ਕਿ ਇਹ ਟਵੀਟ ਗਲਤ ਹੈ, ਪਰ ਗਗਨ ਪ੍ਰਤਾਪ ਦਾ ਸਮਰਥਨ ਕਰਦੇ ਹੋਏ ਇੱਕ ਯੂਜ਼ਰ ਨੇ ਗਗਨ ਪ੍ਰਤਾਪ ਸਰ ਨੇ ਆਪਣੇ ਦਿਲ ਦੀ ਗੱਲ ਕਹੀ ਦਾ ਇੱਕ ਟਵੀਟ ਕੀਤਾ ਤੇ ਉਹਨਾਂ ਨੇ ਲਿਖਿਆ ਕਿ ਇੱਕ ਟੀਚਰ ਹੀ ਦੱਸ ਸਕਦਾ ਹੈ ਕਿ ਦੇਸ਼ ਅੱਗੇ ਕਿਵੇਂ ਵਧਦਾ। ਇਹਨਾਂ ਨੇ ਲੱਖਾਂ ਲੋਕਾਂ ਨੂੰ, ਲੱਖਾਂ ਬੱਚਿਆਂ ਨੂੰ ਅਫਸਰ ਬਣਾਇਆ, ਦੇਸ਼ ਇਹਨਾਂ ਦੇ ਨਾਲ ਹੈ, ਅਸੀਂ ਇਹਨਾਂ ਦੇ ਨਾਲ ਹੈ। ਉਹਨਾਂ ਨੇ I stand with Gagan Pratap hashtag ਦੀ ਵਰਤੋਂ ਕੀਤੀ। ਕਮੈਂਟ ਕਰਕੇ ਤੁਸੀਂ ਸਾਨੂੰ ਜ਼ਰੂਰ ਦੱਸੋ ਕਿ ਇਹਨਾਂ ਨੇ ਗਲਤ ਬੋਲਿਆ ਜਾਂ ਸਹੀ। ਜੋ ਵੀ ਹੋਵੇ, ਯਕੀਨੀ ਤੌਰ ਤੇ ਸੋਸ਼ਲ ਮੀਡੀਆ ਤੇ ਇਹਨਾਂ ਨੇ ਇੱਕ ਬਹਿਸ ਤੇ ਚਰਚਾ ਛੇੜ ਦਿੱਤੀ ਹੈ। Math ਦੇ ਅਧਿਆਪਕ ਗਗਨ ਪ੍ਰਤਾਪ ਦੇ ਨਾਂ ਤੇ ਇੱਕ ਵੀਡੀਓ ਵਾਇਰਲ ਹੋਇਆ, ਜਿਸ ਨੇ ਇੰਟਰਨੈਟ ਤੇ ਹਲਚਲ ਮਚਾ ਦਿੱਤੀ। ਉਹ ਵਿਦਿਆਰਥੀਆਂ ਨੂੰ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਵਾਉਂਦੇ ਹਨ ਤੇ ਇਸ ਟਵੀਟ ਵਿੱਚ ਐਗਜ਼ਾਮ ਅਤੇ ਰਿਜ਼ਰਵੇਸ਼ਨ ਰਾਖਵੇਂਕਰਨ ਤੇ ਟਿੱਪਣੀ ਕੀਤੀ ਗਈ। ਇਸ ਵਿਵਾਦਿਤ ਟਵੀਟ ਨੇ ਦੋਵਾਂ ਗਰੁੱਪਾਂ ਵਿਚਾਲੇ ਬਹਿਸ ਛੇੜ ਦਿੱਤੀ। ਇੱਕ ਪਾਸੇ ਜਿੱਥੇ ਵਿਰੋਧੀਆਂ ਨੇ ਟਵੀਟ ਦੇ ਖਿਲਾਫ ਉਹਨਾਂ ਨੂੰ ਰਿਜ਼ਰਵੇਸ਼ਨ ਵਿਰੋਧੀ ਦੱਸ ਕੇ ਟ੍ਰੈਂਡ ਸ਼ੁਰੂ ਕਰ ਦਿੱਤਾ, ਉੱਥੇ ਹੀ ਦੂਜੇ ਪਾਸੇ ਸਮਰਥਕਾਂ ਨੇ ਵੀ ਆਪਣੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੱਤੀ। ਮੁੱਦਾ ਇਹ ਸੀ ਕਿ ਰਿਜ਼ਰਵੇਸ਼ਨ ਅਤੇ ਐਗਜ਼ਾਮਸ ਦੀ ਨਿਰਪੱਖਤਾ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਗਰਮਾ-ਗਰਮ ਟਕਰਾਅ ਹੋਇਆ ਸੀ। ਕਈਆਂ ਨੇ ਇਸ ਨੂੰ ਬੇਇਨਸਾਫੀ ਦੱਸਿਆ, ਜਦੋਂ ਕਿ ਕਈਆਂ ਨੇ ਇਸ ਨੂੰ ਜ਼ਰੂਰੀ ਦੱਸਿਆ। ਉਹਨਾਂ ਨੇ ਐਕਸ ਤੇ ਭਾਰਤ ਦੇ ਐਜੂਕੇਸ਼ਨ ਸਿਸਟਮ ਬਾਰੇ ਲਿਖਿਆ। ਉਹਨਾਂ ਲਿਖਿਆ ਕਿ ਭਵਿੱਖ ਵਿੱਚ ਭਾਰਤ ਦਾ ਪ੍ਰੀਖਿਆ ਪੈਟਰਨ 2040, UR ਸਾਰੇ ਸਵਾਲਾਂ ਦੇ ਜਵਾਬ ਦਿਓ, OBC ਕੁਝ ਸਵਾਲਾਂ ਦੇ ਜਵਾਬ ਦਿਓ, SC ਪ੍ਰੀਖਿਆ ਦੇਣ ਲਈ ਤੁਹਾਡਾ ਧੰਨਵਾਦ ਤੇ ST apply ਕਰਨ ਲਈ ਤੁਹਾਡਾ ਧੰਨਵਾਦ। ਉਹਨਾਂ ਨੇ ਅੱਗੇ ਲਿਖਿਆ ਕਿ ਜੇਕਰ ਸੂਬੇ ਦੀਆਂ ਸਰਕਾਰਾਂ ਇਸੇ ਤਰ੍ਹਾਂ ਰਿਜ਼ਰਵੇਸ਼ਨ ਨੂੰ ਵਧਾਉਂਦੀਆਂ ਰਹੀਆਂ ਤਾਂ ਇਹੀ ਹਾਲ ਹੋਵੇਗਾ। ਰਾਖਵੇਂਕਰਨ ਤੋਂ ਇਲਾਵਾ ਸਾਨੂੰ ਕੁਝ ਹੋਰ ਵੀ ਸੋਚਣਾ ਪਵੇਗਾ। ਸੋਸ਼ਲ ਮੀਡੀਆ ਦੀਆਂ ਗਲੀਆਂ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਵਿਵਾਦਿਤ ਟਵੀਟ ਗਗਨ ਪ੍ਰਤਾਪ ਨੇ ਆਪਣੇ ਅਧਿਕਾਰਤ ਟਵਿੱਟਰ ਹੈਂਡਲ ਤੋਂ ਕੀਤਾ ਸੀ ਤੇ ਬਾਅਦ ਵਿੱਚ ਇਸ ਨੂੰ ਡਿਲੀਟ ਕਰ ਦਿੱਤਾ ਗਿਆ ਸੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅਜੇ ਤੱਕ ਉਹਨਾਂ ਦੇ ਟਵਿੱਟਰ ਜਾਂ ਇੰਸਟਾਗ੍ਰਾਮ ਅਕਾਊਂਟ ਤੋਂ ਟਵੀਟ ਨੂੰ ਨਕਾਰਨ ਵਾਲਾ ਕੋਈ ਵੀ ਕਿਸੇ ਤਰ੍ਹਾਂ ਦਾ ਬਿਆਨ ਸਾਹਮਣੇ ਨਹੀਂ ਆਇਆ। ਉੱਥੇ ਹੀ ਇੱਕ ਯੂਜ਼ਰ ਨੇ ਟਵੀਟ ਕੀਤਾ, ਟਵੀਟ ਡਿਲੀਟ ਕਰਨ ਨਾਲ ਕੁਝ ਨਹੀਂ ਹੋਵੇਗਾ, ਤੁਹਾਡਾ ਜਾਤੀਵਾਦੀ ਚਿਹਰਾ ਸਭ ਦੇ ਸਾਹਮਣੇ ਆ ਗਿਆ। ਟਵੀਟ ਡਿਲੀਟ ਕਰਨਾ ਤਾਂ ਤੁਹਾਡੀ ਪੁਰਾਣੀ ਆਦਤ ਰਹੀ ਹੈ, ਮਾਫੀ ਤਾਂ ਤੁਹਾਨੂੰ ਮੰਗਣੀ ਪਵੇਗੀ। ਇਸ ਯੂਜ਼ਰ ਨੇ ਨਾਲ ਹੀ #ਗਗਨਪ੍ਰਤਾਪ ਮਾਫੀ ਮੰਗੋ ਦੀ ਵਰਤੋਂ ਕੀਤੀ। ਵਿਰੋਧੀਆਂ ਨੂੰ ਲੱਗਿਆ ਕਿ ਇਹ ਟਵੀਟ ਗਲਤ ਹੈ, ਪਰ ਗਗਨ ਪ੍ਰਤਾਪ ਦਾ ਸਮਰਥਨ ਕਰਦੇ ਹੋਏ ਇੱਕ ਯੂਜ਼ਰ ਨੇ ਗਗਨ ਪ੍ਰਤਾਪ ਸਰ ਨੇ ਆਪਣੇ ਦਿਲ ਦੀ ਗੱਲ ਕਹੀ ਦਾ ਇੱਕ ਟਵੀਟ ਕੀਤਾ ਤੇ ਉਹਨਾਂ ਨੇ ਲਿਖਿਆ ਕਿ ਇੱਕ ਟੀਚਰ ਹੀ ਦੱਸ ਸਕਦਾ ਹੈ ਕਿ ਦੇਸ਼ ਅੱਗੇ ਕਿਵੇਂ ਵਧਦਾ। ਇਹਨਾਂ ਨੇ ਲੱਖਾਂ ਲੋਕਾਂ ਨੂੰ, ਲੱਖਾਂ ਬੱਚਿਆਂ ਨੂੰ ਅਫਸਰ ਬਣਾਇਆ, ਦੇਸ਼ ਇਹਨਾਂ ਦੇ ਨਾਲ ਹੈ, ਅਸੀਂ ਇਹਨਾਂ ਦੇ ਨਾਲ ਹੈ। ਉਹਨਾਂ ਨੇ I stand with Gagan Pratap hashtag ਦੀ ਵਰਤੋਂ ਕੀਤੀ। ਕਮੈਂਟ ਕਰਕੇ ਤੁਸੀਂ ਸਾਨੂੰ ਜ਼ਰੂਰ ਦੱਸੋ ਕਿ ਇਹਨਾਂ ਨੇ ਗਲਤ ਬੋਲਿਆ ਜਾਂ ਸਹੀ, ਜੋ ਵੀ ਹੋਵੇ ਯਕੀਨੀ ਤੌਰ ਤੇ ਸੋਸ਼ਲ ਮੀਡੀਆ ਤੇ ਇਹਨਾਂ ਨੇ ਇੱਕ ਬਹਿਸ ਤੇ ਚਰਚਾ ਛੇੜ ਦਿੱਤੀ ਹੈ।